जैसे मैं सर पीछे से स्पीड से आया ना जी, सत्तर अस्सी स्पीड होने, जैसे मैं आगे ओवरटेक लगाना ही करने, स्टेयरिंग मैंने घुमाया तो सीधा नहीं हुआ स्टेयरिंग, वैसे घुमा रहा है।
ਮੈਂ ਇੱਥੋਂ ਟੇਪ ਚੇਂਜ ਕਰਾ ਕੇ ਤੁਰਨ ਲੱਗਿਆ ਤਾ ਜੀ।
ਅੱਛਾ ਜੀ।
ਜਦ ਨੂੰ ਪਿੱਛੇ ਦੇ ਆ ਕੇ ਗੋਲੀ ਵਾਂਗੂ, ਕੁਛ ਨਹੀਂ ਜੀ ਪਤਾ ਲੱਗਿਆ, ਪ- ਖਿਲਾਰ ਕੇ ਚੱਲ ਗਿਆ ਜੀ।
ਨੁਕਸਾਨ ਤਾਂ ਨਹੀਂ ਕੋਈ ਵੀ ਹੋਇਆ। ਦੋ ਤਿੰਨ ਮੋਟਰਸਾਈਕਲ ਤਾਂ ਸਾਡੇ ਥੱਲੇ ਹੀ ਆ ਗਏ ਜੀ, ਦੋ ਤਿੰਨ ਚਾਰ ਗੱਡੀਆਂ ਸਕ੍ਰੈਚ ਹੋ ਗਈਆਂ, ਬਾਕੀ
ਬੰਦਾ ਨਹੀਂ ਫੜ ਹੋਇਆ।
ਬੰਦਾ ਤਾਂ ਆਪ ਆ ਗਿਆ ਜੇ ਨਾ ਆਉਂਦਾ ਤਾਂ। ਕਰ ਰਹੇ ਭਈਆ, ਮਾਊਸ ਚਲਾਇਆ ਤੁਹਾਡਾ।
ਬਸ ਆ ਗਿਆ ਜੀ, ਆ ਦੇਖੋ ਹੁਣ ਇਹਦੇ ਮਗਰ।
ਇਹ ਵੀ ਨੱਠਿਆ, ਇਹਨੂੰ ਪਤਾ ਲੱਗ ਗਿਆ ਮੈਨੂੰ।
ਇਹਨੂੰ ਪਤਾ ਲੱਗ ਗਿਆ, ਭਵਿੱਖਬਾਣੀ ਹੋ ਗਈ।
ਉਹ ਚੱਲਦਾ ਨਹੀਂ ਭਾਜੀ।
ਪਤਾ ਲੱਗ ਗਿਆ ਵੀ ਆ ਗਿਆ।
ਵਿਜੇ ਸਰ ਕਿੱਥੇ ਹੈ?
ਇਹ ਸਰ ਉਹ ਸਭ ਤੇ ਮੋਹਰੇ ਖੜੇ ਹੀ ਕੈਮਰਾ ਚੱਲਿਆ ਨਹੀਂ ਭਾਜੀ।
ਸਰ ਤੁਸੀਂ ਚਲਾ ਲਓ।
ਆ ਸੋਹਣਾ ਹੋਊਗਾ।
ਮੈਂ ਇੱਥੇ ਨੂੰ ਹੋ ਚੱਲਿਆ ਹੈ।
ਅੱਛਾ, ਇੱਥੇ ਇਹਦੇ ਨਾਲ ਚੱਲਦਾ ਤੁਹਾਡਾ?
ਉਹ ਉਹ ਮਾਊਸ ਸਹੀ ਨਹੀਂ ਹੈ, ਇਹ ਤਾਂ ਨਾਲ ਲੱਗਿਆ ਬੰਦਾ ਇੱਥੇ ਹੀ, ਇਹ ਸਹੀ ਹੈ।
ਆ
ਉਹ ਉਹ
ਬਹੁਤ ਸਪੀਡ ਚਲਾ, ਸਪੀਡ ਬਹੁਤ।
ਚਾਲੀ ਦੱਸੀ ਜਾਂਦਾ ਇਹ।
ਸਪੀਡ ਬਹੁਤ ਤੇਜ਼।
ਇਹਦੇ ਸਪੀਡ ਸੀਗੀ ਭਾਈ, ਸਪੀਡ ਸੀਗੀ ਭਾਈ ਚਾਲੀ ਦੇ ਅੰਦਰ ਲਾਣਾ ਨਹੀਂ ਪੈਂਦਾ।
ਸਪੀਡ ਉੱਪਰ ਹੈ।
ਨੁਕਸਾਨ ਤਾਂ ਨਹੀਂ ਕੋਈ ਵੀ ਹੋਇਆ। ਦੋ ਤਿੰਨ ਮੋਟਰਸਾਈਕਲ ਤਾਂ ਸਾਡੇ ਥੱਲੇ ਹੀ ਆ ਗਏ ਜੀ, ਦੋ ਤਿੰਨ ਚਾਰ ਗੱਡੀਆਂ ਸਕ੍ਰੈਚ ਹੋ ਗਈਆਂ, ਬਾਕੀ ਟਰੈਕਟਰ ਟਰਾਲੀ ਦੇ ਹਿਸਾਬ ਦੇ ਨਾਲ ਜਦੋਂ ਇਹ ਪਿੱਛੇ ਹਟਾਊਗੇ ਉਸ ਹਿਸਾਬ ਨਾਲ ਦੇਖਦੇ ਹਾਂ। ਕੁਝ ਗਰੇਲ ਗਰੋਲ ਦਾ ਨੁਕਸਾਨ ਹੈ ਜੀ, ਉੱਦਾਂ ਬਚਾਅ ਹੋ ਗਿਆ ਜੀ।
ਹੋਇਆ ਕਿੱਦਾਂ ਹਾਦਸਾ, ਕਾਹਦੇ ਨਾਲ ਹੋਇਆ?
ਇਹ ਪਿੱਛੋਂ ਆਏ ਵਾ ਜੀ, ਤੇਜ਼ ਆਇਆ, ਸੱਤਰ ਅੱਸੀ ਦੀ ਸਪੀਡ ਤੇ ਟਿੱਪਰ ਲੈ ਕੇ ਆਇਆ। ਇੱਥੇ ਖੜੀ ਸੀ ਟਰੈਕਟਰ ਟਰਾਲੀ ਨੇ ਵਿੱਚ ਮਾਰ ਕੇ ਜੀ, ਉਹ ਸਾਰੀ ਗ੍ਰਿਲ ਦੇ ਉੱਪਰ ਆ ਗਈ ਜੀ ਤੇ ਨਾਲ ਹੀ ਜਿਹੜਾ ਇਹ ਲੋਸ ਹੋਇਆ ਜੀ।
ਕਾਰਨ ਪਤਾ ਲੱਗਿਆ ਹਾਦਸੇ ਦਾ? ਕੀ ਕਾਰਨ ਕੀ ਦੱਸਿਆ ਜਾ ਰਿਹਾ, ਕੀ ਕਿਵੇਂ ਹੋਇਆ?
ਕੁਝ ਕਹਿ ਨਹੀਂ ਸਕਦੇ ਜੀ, ਇਹ ਕਹਿੰਦਾ ਸਟੀਅਰਿੰਗ ਲੋਕ ਹੋ ਗਿਆ ਜੀ, ਤੇ ਹੁਣ ਦੇਖੋ ਬਾਕੀ ਕਿਆ ਕਹਿੰਦੇ ਜੀ।
ਤੁਹਾਡਾ ਅੰਦਾਜ਼ਨ ਕਿੰਨਾ ਕੁ ਨੁਕਸਾਨ ਤੁਹਾਨੂੰ ਲੱਗਦਾ?
ਲਗਭਗ?
ਦੋ ਲੱਖ ਰੁਪਏ ਦਾ ਤਾਂ ਹੈਗਾ ਹੀ ਹੈ।
ਠੀਕ।
ਕੀ ਹੋਇਆ ਜੀ ਇਹ?
ਮੈਂ ਇੱਥੋਂ ਟੇਪ ਚੇਂਜ ਕਰਾ ਕੇ ਤੁਰਨ ਲੱਗਿਆ ਤਾ ਜੀ।
ਅੱਛਾ ਜੀ।
ਜਦ ਨੂੰ ਪਿੱਛੇ ਦੇ ਆ ਕੇ ਗੋਲੀ ਵਾਂਗੂ, ਕੁਛ ਨਹੀਂ ਜੀ ਪਤਾ ਲੱਗਿਆ, ਪ- ਖਿਲਾਰ ਕੇ ਚੱਲ ਗਿਆ ਜੀ।
ਕਾਹਦੇ, ਕੌਣ ਸੀਗਾ, ਕਿਆ ਸੀਗਾ?
ਹਾਂਜੀ, ਇਹ ਡਰਾਈਵਰ ਜਿਹੜਾ ਬੈਠਾ ਜੀ ਸਾਹਮਣੇ।
ਕਾਹਦਾ ਕੋਈ ਟਿੱਪਰ ਟਿੱਪਰ ਨਾਲ
ਹਾਂਜੀ ਹਾਂਜੀ, ਟਿੱਪਰ।
ਅੱਛਾ ਜੀ।
ਤੇ
ਕਿੰਨਾ ਕੁ ਨੁਕਸਾਨ ਹੈਗਾ ਤੁਹਾਡਾ ਜੀ?
ਤੁਹਾਡਾ?
ਨੁਕਸਾਨ ਜੀ ਮੇਰਾ ਟਰਾਲਾ ਖਤਮ ਆ, ਟਰੈਕਟਰ ਵੀ ਖਤਮ ਹੈ ਜੀ।
ਅੱਛਾ ਜੀ।
ਹਾਂਜੀ।
ਹੋਇਆ ਕੀ ਹੈ?
जैसे मैं सर पीछे से स्पीड से आया ना जी, सत्तर अस्सी स्पीड होने, जैसे मैं आगे ओवरटेक लगाना ही करने, स्टेयरिंग मैंने घुमाया तो सीधा नहीं हुआ स्टेयरिंग, वैसे घुमा रहा है।
स्टेयरिंग लॉक हो गया था?
स्टेयरिंग लॉक हो गया, वैसे लॉक हो गया, सीधा ही रहा, मैंने रोड निकले, घुमा नहीं रोड में।
आपके कोई सट्टे चोटे तो नहीं है?
थोड़ी सी लगी है, हल्की सी, ज़्यादा नहीं है, बहुत चोटें हैं।
अब जो इनका नुकसान होया क्या फिर?
मालिक कहाँ का जी?
सर, बिलासपुर का ही है।
ਬਿਲਾਸਪੁਰ ਦਾ ਹੀ ਹੈ।